ਹਾਂਜੀ, ਨਾਮ ਦੱਸੋ ਆਪਣਾ।
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਤੇ ਕੀ ਹੋਇਆ ਮਾਮਲਾ ਜਿਹੜਾ ਹੋਇਆ ਜਿਹੜਾ?
ਸਾਡਾ ਕੱਲ ਮਾਮਾ ਪੂਰਾ ਹੋਇਆ ਜੀ ਇੱਥੇ, ਠੀਕ ਹੈ ਜੀ। ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ ਪੁਲਿਸ ਵਾਲਿਆਂ ਦੀ, ਠੀਕ ਹੈ ਜੀ। ਹਜੇ ਤੱਕ ਗੱਡੀ ਦਾ ਮਾਲਕ ਨਹੀਂ ਪਹੁੰਚਿਆ, ਡਰਾਈਵਰ ਨਹੀਂ ਉਰੇ ਸੱਦਿਆ ਜੀ। ਸਾਨੂੰ ਕਹਿੰਦੇ ਅੱਧੇ ਘੰਟੇ ਜਾ ਰਿਹਾ, ਡੇਢ ਘੰਟੇ ਜਾ ਰਿਹਾ ਜੀ। 3 ਵਜੇ ਦਾ ਟਾਈਮ ਦਿੱਤਾ ਹੋਇਆ। ਸਾਡੇ ਰਿਸ਼ਤੇਦਾਰ, ਮੇਰੇ ਮਾਮਾ ਮਾਸੜ ਜੀ ਸਾਰੇ ਪਰੇਸ਼ਾਨ ਹੋ ਗਏ ਥਾਣੇ 'ਚ ਹੀ। ਫੇਰ ਹੁਣ ਮੈਂ ਫੋਨ ਕਰਿਆ ਜੀ, ਜਿਆਦਾ ਇੰਸੀਡੈਂਟ ਹੋਇਆ। ਪਹਿਰਾ ਸਾਨੂੰ ਕਹਿੰਦੇ ਪਹਿਰਾ ਕੀ ਤੁਸੀਂ ਦਿਓ ਜੀ, ਦੱਸੋ ਸਾਨੂੰ ਕਹਿੰਦੇ।
ਤੁਹਾਡੇ ਬੰਦੇ ਦਾ ਕੱਲ ਐਕਸੀਡੈਂਟ ਹੋਇਆ?
ਹਾਂਜੀ, ਮੇਰਾ ਮਾਮਾ ਜੀ ਸਖਾ।
ਕਿਹੜੇ ਪਿੰਡ ਤੋਂ ਸੀਗੇ ਜੀ ਉਹ?
ਬਲੋਲਪੁਰ ਤੋਂ ਆ ਜੀ।
ਉਹਦੀ ਡੈਥ ਹੋ ਗਈ?
ਹਾਂਜੀ, ਡੈਥ ਹੋ ਗਈ ਜੀ, ਛੋਟੀਆਂ ਛੋਟੀਆਂ ਕੁੜੀਆਂ ਜੀ। ਸਾਨੂੰ ਇਨਸਾਫ ਚਾਹੀਦਾ ਜੀ।
ਨਹੀਂ, ਤੇ ਇਹ ਟਰੱਕ ਕੱਲ ਦਾ ਹੀ ਉਰੇ ਖੜਾ?
ਹਾਂਜੀ, ਕੱਲ ਸ਼ਾਮ ਸਵੇਰ ਦਾ ਕਹਿੰਦੇ ਉਰੇ ਖੜਾ ਜੀ ਇਹ।
ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ?
ਕੁਛ ਨਹੀਂ ਕਰਿਆ ਸਰ ਜੀ, ਕੁਛ ਨਹੀਂ ਕਰਿਆ।
ਇਹ ਜਿਹੜਾ ਐਕਸੀਡੈਂਟ ਹੋਇਆ, ਇਹ ਪੁਲਿਸ ਦੀ ਉਹਦੇ ਨਾਲ ਹੋਇਆ। ਗੱਡੀ ਪਰਸੋਂ ਦੀ ਖਰਾਬ ਖੜੀ ਆ। ਕੱਲ ਮੇਰੇ ਸਾਲੇ ਦੇ ਮੁੰਡੇ ਦੀ ਡੈਥ ਹੋਈ ਆ, ਇਹੀ ਗੱਡੀ 'ਚ ਲੱਗ ਕੇ ਉਹਦੀ ਲਾਸ਼ ਸਮਰਾਲੇ ਪਈ ਆ। ਅੱਜ ਤੱਕ ਇਹ ਕਹਿੰਦੇ ਆਊਗੀ ਪਾਰਟੀ, ਕੱਲ ਨੂੰ ਪਾਰਟੀ ਆਊਗੀ, ਇਹ ਕਰਕੇ ਸਾਨੂੰ ਇਹਨਾਂ ਨੇ ਭੇਜਤੇ। ਅੱਜ ਆ ਪ੍ਰਤਾਪਗੜ੍ਹ ਦਾ ਬੰਦਾ ਆਪਣੇ ਬੱਚੇ ਪੜ ਰਹੇ, ਦੂਜਾ ਇਹ ਹੋਇਆ।
ਦੋ ਦਿਨ ਇਹ ਦੋ ਐਕਸੀਡੈਂਟ?
ਦੋ ਐਕਸੀਡੈਂਟ ਹੋ ਗਏ ਗੱਡੀ ਦੇ।
ਗੱਡੀ ਕੱਲ ਦੀ ਖੜੀ ਹੈ ਖਰਾਬ ਉਰੇ?
ਪਰਸੋਂ ਦੀ।
ਪਰਸੋਂ ਦੀ।
ਹਾਂਜੀ। ਉਹ ਪ੍ਰਸ਼ਾਸਨ ਨੇ ਤਾਂ ਬੈਰੀਕੇਡ ਤੱਕ ਨਹੀਂ ਲਾਇਆ।
ਤੇ ਪੁਲਿਸ ਜਾਂ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ?
ਪ੍ਰਸ਼ਾਸਨ ਨੇ ਕੀ ਕਰਨਾ?
ਅੱਜ ਦੂਜੀ ਮੌਤ ਹੋਈ ਹੈ।
ਦੂਜੀ ਮੌਤ ਜੇ ਰੇਤੇ ਵਾਲੀ ਗੱਡੀ ਹੁੰਦੀ, ਉਹਨੂੰ ਥਾਣੇ ਹੁੰਦੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੇਜਰ ਸਿੰਘ ਹੈ ਜੀ।
ਐਕਸੀਡੈਂਟ ਹੋਇਆ, ਕੌਣ ਕੌਣ?
ਮੇਰੇ ਫਾਦਰ ਸਾਹਿਬ ਨੇ ਜੀ।
ਕੀ ਹੋਇਆ ਜੀ, ਸਾਰਾ ਮਾਮਲਾ ਕੀ ਹੋਇਆ?
ਇਹ ਇੱਥੋਂ ਹਲਵਾਈ ਦਾ ਕੰਮ ਕਰਦੇ ਨੇ ਜੀ। ਇਹ ਸਮਰਾਲੇ ਤੋਂ ਕੰਮ ਕਰਕੇ ਆ ਰਹੇ ਸੀਗੇ। ਇਹ ਗੱਡੀ ਪਰਸੋਂ ਦੀ ਖੜੀ ਹੈ ਇੱਥੇ। ਤਿੰਨ ਪਹਿਲਾਂ, ਦੋ ਪਹਿਲਾਂ ਐਕਸੀਡੈਂਟ ਹੋ ਗਏ। ਇਹ ਪੁਲਿਸ ਮੁਲਾਜ਼ਮ ਨੇ ਐਸਐਚਓ ਸਿੰਘ ਉਰੇ ਆਪਣੇ, ਇਹਨਾਂ ਨੇ ਗੱਡੀ ਨਹੀਂ ਚੁਕਵਾਈ ਹੈਗੀ। ਪਹਿਲਾਂ ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਦੀ ਬਾਡੀ ਜਮ੍ਹਾਂ ਕਰਵਾ ਕੇ ਉਹਨਾਂ ਦੇ ਬੰਦੇ ਦੀ ਡਿਊਟੀ ਲਾਤੀ ਇੱਥੇ, ਕਹਿੰਦੇ ਵੀ ਗੱਡੀ ਦੀ ਰਾਖੀ ਕਰੋ, ਗੱਡੀ ਚੋਰੀ ਨਾ ਹੋ ਜਾਵੇ। ਇਹਨਾਂ ਨੂੰ ਤਿੰਨ ਐਕਸੀਡੈਂਟ ਹੋਣ ਦੇ ਬਾਵਜੂਦ ਕੋਈ ਹੈਡਰਾ ਨਹੀਂ ਮਿਲਿਆ ਇਹਨਾਂ ਨੂੰ।
ਤੇ ਤੁਹਾਡੇ ਫਾਦਰ ਸਾਹਿਬ ਸਮਰਾਲੇ ਤੋਂ ਆ ਰਹੇ ਸੀਗੇ ਜੀ?
ਸਮਰਾਲੇ ਤੋਂ ਇਹ ਸਾਈ ਲਾ ਕੇ ਆ ਰਹੇ ਸੀਗੇ ਪੈਲਸ ਤੋਂ ਜੀ।
ਕੀ ਕੰਮ ਕਰਦੇ ਨੇ?
ਹਲਵਾਈ ਦਾ ਕੰਮ ਕਰਦੇ ਨੇ ਜੀ।
ਇਹਦਾ ਮਤਲਬ ਗੱਡੀ 3 ਦਿਨਾਂ ਤੋਂ ਉਰੇ ਲਾ
3 ਦਿਨ ਤੋਂ ਗੱਡੀ ਖੜੀ ਹੈ ਜੀ ਇਹ।
ਤੇ ਪੁਲਿਸ ਦੀ ਕਾਰਵਾਈ?
ਪੁਲਿਸ ਮੁਲਾਜ਼ਮ ਜਿਹੜੇ ਸੀਨੀਅਰ ਇਹਨਾਂ ਦੇ ਮਤਲਬ ਅਧਿਕਾਰੀ ਨੇ ਮਾਛੀਵਾੜੇ ਥਾਣੇ ਤੋਂ, ਉਹ ਕਹਿੰਦੇ ਅਸੀਂ ਟਾਹਣੀਆਂ ਲਾ ਕੇ ਟ੍ਰੈਫਿਕ ਕੰਟਰੋਲ ਕਰ ਰਹੇ ਸੀਗੇ।
ਤੇ ਹੋਰ ਹਾਦਸੇ ਦੀ ਉਡੀਕ ਹੋ ਰਹੀ ਸੀ?
ਹਾਂਜੀ ਹਾਂ, ਅਸੀਂ ਮੁੜ ਕੇ ਫਿਰ ਅਸੀਂ ਆਪਣੀ ਗੱਡੀ ਲਿਆ ਕੇ ਮਾਰਦੇ ਹਾਂ ਜੀ ਇਹਦੇ ਵਿੱਚ, ਅਸੀਂ ਮਰਦੇ ਹਾਂ। ਹੁਣ ਅਸੀਂ ਇਦਾਂ ਤਾਂ ਜਾਂਦੇ ਨਹੀਂ ਹੈਗੇ ਹੁਣ ਇੱਥੋਂ।
ਹੁਣ ਤੁਸੀਂ ਜਾਮ ਲਾ ਰੱਖਿਆ, ਲਾਸ਼ ਚੱਕਣੀ ਲਾਸ਼ ਚੱਕਣੀ ਉਹਦੇ ਮੰਗ ਕੀ ਕਰਦੇ ਹੋ?
ਜਾਮ ਲਾ ਰੱਖਿਆ ਜੀ ਬਿਲਕੁਲ। ਉਹ ਗੱਡੀ ਦੇ ਮਾਲਕ ਆਉਣਗੇ ਜੀ, ਫਿਰ ਦੇਖਦੇ ਹਾਂ।
ਉਸ ਤੋਂ ਬਾਅਦ ਲਾਸ਼ ਚੱਕੋਗੇ?
ਹਾਂਜੀ ਹਾਂ, ਇਹਨਾਂ ਦੇ ਆਪਣੇ ਮੁਲਾਜ਼ਮਾਂ ਦੀਆਂ ਜਿਹੜੀਆਂ ਮਿਲਦੀਆਂ ਨੇ ਸੁਣਨ ਨੂੰ ਗੱਲਾਂ, ਉਹ ਸਾਡੇ ਤੇ ਹੀ ਟੁਕਮੀਆਂ ਕਰੀ ਜਾਂਦੇ ਨੇ। ਤੁਸੀਂ ਕਹਿੰਦੇ ਰਾਖੀ ਕਰੋ ਗੱਡੀ ਦੀ, ਗੱਡੀ ਚੋਰੀ ਨਾ ਹੋ ਜਾਵੇ, ਅਸੀਂ ਟਾਹਣੀਆਂ ਲਾ ਲਾ ਕੇ ਗੱਡੀਆਂ ਰੋਕਦੇ ਸੀ, ਇਹ ਕਹਿ ਰਹੇ ਨੇ।
ਦੱਸੋ ਇਹਨਾਂ ਕੋਲ ਕੀ ਕੋਈ ਬੈਰੀਕੇਡ ਨਹੀਂ ਹੈਗਾ, ਕੀ ਨਹੀਂ ਹੈਗਾ, ਦੱਸੋ ਜੀ ਇਹਨਾਂ ਕੋਲ।
ਕੀ ਹੋਇਆ ਇਨਸੀਡੈਂਟ ਹੋਇਆ ਜਿਹੜਾ ਕੱਲ ਤੁਹਾਡੇ ਨਾਲ ਜਿਹੜਾ ਹੋਇਆ?
ਕੱਲ ਇੰਸੀਡੈਂਟ, ਕੱਲ ਸਾਡਾ ਬ੍ਰਦਰ ਇੱਥੇ ਪੂਰਾ ਹੋਇਆ, 8 ਵਜੇ ਐਕਸੀਡੈਂਟ ਹੋਇਆ, ਠੀਕ ਹੈ ਨਾ ਜੀ। ਔਰ ਸਵੇਰੇ ਆਪਾਂ ਥਾਣੇ 'ਚ ਗਏ ਆ, 9 ਵਜੇ ਦੇ ਗਏ ਆ, 9 ਵਜੇ ਤੋਂ ਆਪਾਂ 7, 8, 8 ਵਜੇ ਤੋਂ ਵਾਪਸ ਆਏ ਆ। ਉਹਨਾਂ ਨੂੰ ਬਾਰ-ਬਾਰ ਕਿਹਾ ਕਿ ਨੈਕਸਟ ਕੋਈ ਐਸਾ ਨਾ ਹੋ ਜਾਏ, ਬੈਰੀਕੇਡਿੰਗ ਕਰ ਦਿਓ। ਸੇਫਟੀ ਦੇ ਪਰਪਸ ਨਾਲ ਵੀ ਆਪਾਂ ਉਹਨਾਂ ਨੇ ਡਿਸਕਸ ਕੀਤੀ ਹੈ, ਕੋਈ ਰਿਸਪੌਂਸ ਨਹੀਂ। ਕੱਲ ਦੀ ਜਿਹੜੀ ਡੈੱਡ ਬੋਡੀ ਪਈ ਉੱਥੇ, ਉਹਦਾ ਪੋਸਟਮਾਰਟਮ ਨਹੀਂ ਹੋਇਆ। ਸਾਹਮਣੇ ਵਾਲੀ ਪਾਰਟੀ ਨਾਲ ਪੁਲਿਸ ਕੰਟੈਕਟ ਵਿੱਚ ਕੋਈ ਇਨਫੋਰਮੇਸ਼ਨ ਨਹੀਂ, ਕੋਈ ਕੁਝ ਵੀ ਨਹੀਂ। ਹੁਣ ਵੀ ਇੱਥੇ ਕੋਈ ਸੇਫਟੀ ਦੀ ਬੰਦੋਬਸਤ ਨਹੀਂ ਸੀ। ਉਹ ਉਲਟਾ ਕੱਲ ਸਾਡਾ ਹੀ ਇੱਥੇ ਮੁੰਡਾ ਪੂਰਾ ਹੋਇਆ, ਐਕਸੀਡੈਂਟ ਆ, ਉਹ ਸਾਨੂੰ ਹੀ ਪਹਿਰੇਦਾਰੀ ਵਾਸਤੇ ਲਗਾਇਆ ਹੈ। ਅੱਜ ਅਗਰ ਮੁੰਡਾ ਨਾ ਇੱਥੇ ਖੜਿਆ ਹੁੰਦਾ ਤੇ ਇਹ ਵੀ ਬੰਦਾ ਮਰਿਆ ਹੋਇਆ ਪਿਆ ਰਹਿਣਾ ਸੀ। ਉਹਨੇ ਹੀ ਫੋਨ ਕਰਕੇ ਸਾਰੇ ਮੁੰਡਿਆਂ ਨੂੰ ਇਨਫੋਰਮੇਸ਼ਨ ਦਿੱਤੀ ਹੈ ਕਿ ਐਕਸੀਡੈਂਟ ਇੱਥੇ ਹੁਣ ਫਿਰ ਹੋ ਗਿਆ ਹੈ।
ਇਹ ਟਰੱਕ ਨੂੰ ਕਿੰਨਾ ਚਿਰ ਹੋ ਗਿਆ ਖਰਾਬ ਖੜੇ ਨੂੰ ਇੱਥੇ?
ਟਰੱਕ ਨੂੰ ਤੇ ਕੱਲ ਦਾ, ਸਾਨੂੰ ਤੇ ਕੱਲ ਦਾ ਪਤਾ ਹੈ, ਲੋਕ ਕਹਿੰਦੇ ਨੇ ਕੱਲ ਦਾ ਪਰਸੋਂ ਦਾ ਹੋਇਆ ਹੈ।
ਜੀ ਢਿੱਲੋਂ ਸਾਹਿਬ, ਕੀ ਕਹਿਣਾ ਚਾਹੁੰਦੇ ਇਨਸੀਡੈਂਟ ਤੇ ਪਹੁੰਚੋ ਜਿਹੜਾ ਹੈ, ਕੀ ਹੈਗਾ ਮਾਮਲਾ?
ਬਹੁਤ ਮੰਦਭਾਗੀ ਘਟਨਾ। ਮੈਂ ਸਮਰਾਲੇ ਸੀਗਾ ਜਦੋਂ ਪਤਾ ਲੱਗਿਆ ਵੀ ਇੱਥੇ ਇੱਕ ਐਕਸੀਡੈਂਟ ਹੋਇਆ ਟਰੱਕ ਦੇ ਨਾਲ। ਕੱਲ ਵੀ ਇੱਕ ਇਹੀ ਜਗ੍ਹਾ ਤੇ, ਇਸੇ ਜਗ੍ਹਾ ਤੇ ਇਨਸੀਡੈਂਟ ਹੋਇਆ ਸੀ, ਤਕਰੀਬਨ ਸਮਾਂ ਵੀ ਸੇਮ ਹੀ ਸੀਗਾ। ਸੋ ਇਹ ਟਰੱਕ ਪਰਸੋਂ ਦਾ ਇੱਥੇ ਖੜਾ, ਜਿਹੜਾ ਲੋਡਡ ਟਰੱਕ ਖੜਾ ਸੀ ਤੇ ਜਿਹਦੇ ਪਿੱਛੇ ਕੱਲ ਵੀ ਇੱਕ ਮੋਟਰਸਾਈਕਲ ਵਾਲਾ ਸਾਡਾ ਵੀਰ ਬਲੋਲਪੁਰ ਤੋਂ, ਉਹ ਵਿੱਚ ਲੱਗਿਆ ਤੇ ਉਹਦੀ ਮੌਕੇ ਤੇ ਮੌਤ ਹੋ ਗਈ। ਅੱਜ ਵੀ ਉਸੇ ਜਗ੍ਹਾ ਤੇ ਉਸੇ ਤਰੀਕੇ ਨਾਲ ਇਹ ਉਵੇਂ ਹੀ ਖੜਾ ਆ, ਇਹਦੇ ਵਿੱਚ ਲੱਗ ਕੇ ਫਿਰ ਇੱਕ ਇਨਸਾਨ ਦੀ ਮੌਤ ਹੋ ਜਾਂਦੀ ਆ। ਤੇ ਪ੍ਰਸ਼ਾਸਨ ਨੂੰ ਇਹ ਪਤਾ ਪਰਸੋਂ ਦਾ, ਇਹ ਲੋਕਾਂ ਨੇ ਵੀ ਇਹਨਾਂ ਨੂੰ ਦੱਸਿਆ ਸੀ ਵੀ ਟਰੱਕ ਖੜਾ ਆ। ਕੱਲ ਦੇ ਐਕਸੀਡੈਂਟ ਤੋਂ ਬਾਅਦ ਵੀ ਇਹਨਾਂ ਨੂੰ ਪਤਾ ਸੀ। ਹਜੇ ਪਹਿਲੇ ਹੀ ਬਾਡੀ ਦਾ ਪੋਸਟਮਾਰਟਮ ਨਹੀਂ ਹੋਇਆ, ਅੱਜ ਦੂਸਰੀ ਬਾਡੀ ਉਸੇ ਉਸੇ ਜਗ੍ਹਾ ਤੇ ਉਸੇ ਤਰੀਕੇ ਨਾਲ ਐਕਸੀਡੈਂਟ ਹੋ ਕੇ ਪੂਰੀ ਹੋ ਗਈ। ਤੇ ਪਰਿਵਾਰਕ ਮੈਂਬਰਾਂ ਦੇ ਰੋਸਾ ਵੀ ਆ ਤੇ ਉਹਨਾਂ ਦੀ ਗੱਲ ਜਾਇਜ਼ ਵੀ ਆ, ਕਿਉਂਕਿ ਇਹਦੇ ਵਿੱਚ ਜੇ ਮੈਂ ਕਹਾਂ ਸਿੱਧੇ ਤੌਰ ਤੇ ਪ੍ਰਸ਼ਾਸਨ ਜ਼ਿੰਮੇਵਾਰ ਆ ਵੀ ਜਦੋਂ ਤੁਹਾਨੂੰ ਪਤਾ ਵੀ ਇੱਥੇ ਐਕਸੀਡੈਂਟ ਹੋਇਆ, ਤੁਸੀਂ ਬੈਰੀਕੇਟਿੰਗ ਕੋਈ ਨਹੀਂ ਕੀਤੀ। ਤੁਸੀਂ ਇਹ ਕਹਿ ਰਹੇ ਹੋ ਵੀ ਸਾਤੋਂ ਹਾਈਡਰਾ ਨਹੀਂ ਜੀ ਅਰੇਂਜ ਕਰ ਹੋਇਆ। ਤੁਸੀਂ ਉਹਨਾਂ ਦੇ ਜਿਨ੍ਹਾਂ ਦਾ ਬੰਦਾ ਪੂਰਾ ਹੋਇਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨਿਗਰਾਨੀ ਤੇ ਰੱਖ ਜਾਂਦੇ ਹੋ ਵੀ ਕੋਈ ਟਰੱਕ ਭਜਾ ਕੇ ਨਾ ਲੈ ਜਾਵੇ, ਤੁਸੀਂ ਇੱਥੇ ਖੜੋ। ਇਹ ਅੱਜ ਦਾ ਪੰਜਾਬ ਆ। ਇਹ ਇਹਨਾਂ ਦੇ ਜਿਹੜੇ ਦਾਅਵੇ ਨੇ ਪੰਜਾਬ ਸਰਕਾਰ ਦੇ, ਸੜਕ ਸੁਰੱਖਿਆ ਫੋਰਸ ਹੋ ਗਈ ਜੀ, ਅਸੀਂ ਮੌਕੇ ਤੇ ਪਹੁੰਚਦੇ ਹਾਂ ਜੀ। ਤੁਸੀਂ ਆਪ ਦੇਖੋ, ਪਰਿਵਾਰਕ ਮੈਂਬਰ ਰੋਸੇ 'ਚ ਨੇ, ਉਹ ਕਹਿ ਰਹੇ ਵੀ ਬਾਡੀ ਨਹੀਂ ਚੱਕਣੀ ਜਦ ਤੱਕ ਟਰੱਕ ਦਾ ਮਾਲਕ ਨਹੀਂ ਆਉਂਦਾ, ਜਿਹਨੂੰ ਕਿ ਕੱਲ ਦਾ ਫੋਨ ਕੀਤਾ ਗਿਆ ਕੱਲ ਦੀ ਜਿਹੜੇ ਇਨਸੀਡੈਂਟ ਦੇ ਕਰਕੇ, ਪਰ ਉਹ ਅੱਜ ਵੀ ਨਹੀਂ ਪਹੁੰਚਿਆ। ਸੋ ਤਕਰੀਬਨ ਮੈਂ ਕਹਾਂ 3 ਘੰਟਿਆਂ ਦੇ, 3 ਦਿਨਾਂ ਦੇ ਵਿੱਚ ਵਿੱਚ ਜੋ ਇੱਥੇ ਦੋ ਸਾਡੇ ਇੱਥੇ ਇਨਸਾਨ ਇੱਥੋਂ ਪੂਰੇ ਹੋਏ ਨੇ, ਪਤਾ ਨਹੀਂ ਪ੍ਰਸ਼ਾਸਨ ਅਗਲੀ ਕਿਹੜੀ ਘਟਨਾ ਦੀ ਵੇਟ ਕਰਦਾ। ਸੋ ਇਹ ਬੜਾ ਬਹੁਤ ਗਲਤ ਰਵੱਈਆ ਪ੍ਰਸ਼ਾਸਨ ਦਾ ਅਤੇ ਫੇਲੀਅਰ।
ਢਿੱਲੋਂ ਸਾਹਿਬ, ਇੱਕ ਸਵਾਲ ਬਣਦਾ ਇੱਥੇ, ਭਗਵੰਤ ਮਾਨ ਨੇ ਇੱਕ ਸੜਕ ਸੁਰੱਖਿਆ ਜਿਹੜੀ ਫੋਰਸ ਸਪੈਸ਼ਲ ਬਣਾਈ ਹੋਈ ਆ ਤੇ ਕੱਲ ਦਾ ਇੱਥੇ ਟਰੱਕ ਖੜਾ ਕਿੱਥੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਇਹ ਕਹਿਣਾ, ਸੜਕ ਸੁਰੱਖਿਆ ਫੋਰਸ ਬਣਾਤੀ ਤੇ ਨਿਗਰਾਨੀ ਰੱਖਣ ਨੂੰ ਪਰਿਵਾਰਕ ਮੈਂਬਰ ਜਿਹੜੇ ਮਰ ਗਏ ਉਹਨਾਂ ਦੇ ਹੀ ਭਾਣਜੇ ਨੂੰ ਬਿਠਾ ਕੇ ਜਾਂਦੀ ਆ ਪੁਲਿਸ। ਇਹ ਸੜਕ ਸੁਰੱਖਿਆ ਆ। ਉਹ ਵਿਚਾਰੇ ਟਾਹਣੀਆਂ ਤੋੜ ਤੋੜ ਕੇ ਅੱਗੇ ਪਿੱਛੇ ਲਾ ਰਹੇ ਨੇ, ਕਿਉਂਕਿ ਜਿਹੜਾ ਵੀ ਇਹਨਾਂ ਨੂੰ ਪ੍ਰਸ਼ਾਸਨਿਕ ਅਧਿਕਾਰੀ ਕਹਿ ਰਹੇ ਨੇ ਵੀ ਇੱਕ ਏਐਸਆਈ ਇੱਥੇ ਲਾਇਆ ਸੀ, ਕਿਸੇ ਏਐਸਆਈ ਦਾ ਨਾਮੋ ਨਿਸ਼ਾਨ ਨਹੀਂ ਕੋਈ ਇੱਥੇ। ਤੁਸੀਂ ਦੇਖ ਲਓ, ਪ੍ਰੈਸ ਵਾਲੇ ਵੀਰ ਨੇ, ਕੋਈ ਬੈਰੀਕੇਡ ਦਿਖ ਰਿਹਾ ਤੁਹਾਨੂੰ?
ਟਰੱਕ ਦੇ ਨਾਲ ਮੌਤ ਹੋ ਜਾਂਦੀ ਹੈ ਇੱਕ ਇਨਸਾਨ ਦੀ, ਸਾਈਡ ਤੇ ਖੜਾ, ਹਨੇਰੇ 'ਚ ਖੜਾ, ਨਹਿਰ ਦੇ ਕਿਨਾਰੇ ਖੜਾ, ਤੇ ਉਹ ਕੱਲ ਵੀ ਮੌਤ ਹੁੰਦੀ, ਅੱਜ ਵੀ ਹੁੰਦੀ। ਇੱਕ ਬੈਰੀਕੇਡ ਦਿਖਾ ਦਿਓ। ਜੇ ਕੱਲ ਦਾ ਕੋਈ ਪ੍ਰਸ਼ਾਸਨ ਨੇ ਕੰਮ ਕੀਤਾ ਹੁੰਦਾ ਤਾਂ ਕਿਉਂ ਨਾ ਹੁੰਦਾ। ਸੜਕ ਸੁਰੱਖਿਆ ਫੋਰਸ ਆ ਜਿਹੜੀ, ਉਹ ਕੇਵਲ ਇਸ਼ਤਿਹਾਰਬਾਜ਼ੀ ਦੇ ਲਈ ਇਹਨਾਂ ਨੇ ਰੱਖੀ ਆ। ਮੌਕੇ ਦੀ ਰਿਐਲਿਟੀ ਤੁਸੀਂ ਮੇਰੇ ਨਾਲ ਆਪ ਚੈੱਕ ਕਰ ਰਹੇ ਹੋ।
ਬਾਗੀ ਜਗ੍ਹਾ ਤੇ ਖੜੇ ਆ ਜੀ। ਇਹ ਪੁਲਿਸ ਵਾਲਿਆਂ ਦੀ ਇੰਨੀ ਅਣਗਹਿਲੀ ਹੈ ਜੀ, 24 ਘੰਟੇ ਦੇ ਵਿੱਚ ਵਿੱਚ ਦੂਸਰੀ ਮੌਤ ਹੋ ਗਈ ਹੈ, ਗੱਡੀ ਨਾਲ ਸਿੱਧਾ ਐਕਸੀਡੈਂਟ ਹੋਇਆ।
ਤੇ ਕਿਹੜੇ ਪਿੰਡ ਦੇ ਸੀ ਜਿਹਨਾਂ ਦੀ ਮੌਤ ਹੋਈ?
ਇਹ ਪਿੰਡ ਬਿੱਲੋਂ ਦੇ ਸੀ ਜੀ, ਅੱਜ ਜਿਹੜੀ ਅੱਜ ਹੋਈ ਹੈ, ਇਸ ਮੌਕੇ ਤੇ ਹੋਈ ਆ।
ਇਹ ਕੀ ਨਾਮ ਵਗੈਰਾ ਕੀ ਹੈ ਜੀ, ਉਮਰ ਕਿੰਨੀ ਹੈ?
ਇਹਨਾਂ ਦਾ ਨਾਮ ਹੈਗਾ ਜੀ ਗੁਰਸ਼ਰਨ ਸਿੰਘ ਸਨ of Chand Singh, ਪਿੰਡ ਬਿੱਲੋਂ।
ਤੁਹਾਡਾ ਨਾਮ?
ਮੇਰਾ ਨਾਮ ਕਰਨੈਲ ਸਿੰਘ, ਪਿੰਡ ਬਿੱਲੋਂ।
ਪਿੰਡ?
ਇਹ ਸਾਡਾ ਬ੍ਰਦਰ ਆ ਜੀ।
ਇਹਨਾਂ ਦੀ ਉਮਰ ਕਿੰਨੀ ਹੈ ਜੀ?
ਇਹਨਾਂ ਦੀ ਉਮਰ 40-45 ਦੇ ਨੇੜੇ ਹੈ ਜੀ ਉਹਨਾਂ ਦੀ,
49 ਸਾਲ ਹੋ ਗਏ। ਕੀ ਇਨਸੀਡੈਂਟ ਹੋਇਆ
55 ਕੁ ਸਾਲ ਦੇ ਨੇੜੇ ਤੇੜੇ।
55।
ਸਾਰਾ ਇਹ ਜਿਹੜਾ ਤੁਸੀਂ ਕਰ
ਇਹ ਨਾ ਗੱਡੀ ਖੜਾ ਗਿਆ ਕੋਈ ਬੰਦਾ ਇੱਥੇ ਕੱਲ ਦਾ, ਪੁਲਿਸ ਵਾਲਿਆਂ ਨੇ ਅੱਗੇ ਪਰਸੋਂ ਦੀ ਗੱਡੀ ਖੜੀ ਆ ਇਹ, 3 ਦਿਨ ਹੋ ਗਏ ਗੱਡੀ ਖੜੀ ਨੂੰ।
3 ਦਿਨ ਹੋ ਗਏ ਗੱਡੀ ਖੜੀ ਨੂੰ।
ਇੱਕ ਇਨਸਾਨ ਕੱਲ ਮੌਤ ਹੋ ਗਈ, 35 ਸਾਲ ਦਾ ਮੁੰਡਾ ਮਰ ਗਿਆ, ਉਹਦੇ ਛੋਟੇ ਛੋਟੇ ਬੱਚੇ ਨੇ। ਚਲੋ ਮੌਤ ਹੋ ਗਈ, ਹੋਣ ਤੋਂ ਬਾਅਦ ਇਹਨਾਂ ਨੇ ਕੀ ਕਰਿਆ, ਪਰਿਵਾਰਕ ਮੈਂਬਰਾਂ ਦੀ ਡਿਊਟੀ ਲਾਤੀ ਵੀ ਤੁਸੀਂ ਗੱਡੀ ਦੇ ਕੋਲ ਖੜਨਾ, ਵੀ ਗੱਡੀ ਚੋਰੀ ਨਾ ਹੋ ਜਾਵੇ। ਗੱਡੀ ਦੀ ਰਾਖੀ ਕਰਨ ਵਾਸਤੇ ਉਹਨਾਂ ਨੂੰ ਖੜਾਤਾ, ਅਗਲਿਆਂ ਦਾ ਇਨਸਾਨ ਮਰ ਗਿਆ ਔਰ ਇਹ ਬੰਦਿਆਂ ਨੇ ਉਸੇ ਬੰਦਿਆਂ ਨੂੰ ਡਿਊਟੀ ਤੇ ਖੜਾਤਾ। ਮੁਲਾਜ਼ਮ ਕਹਿ ਰਹੇ ਨੇ ਵੀ ਇੱਕ ASI ਦੀ ਡਿਊਟੀ ਲੱਗੀ ਆ ਕੰਮ ਕਰ ਇਹਨੂੰ ਰੋਕਣ ਵਾਸਤੇ, ਉਹ ASI ਦਾ ਨਾਂ ਪਤਾ ਹੀ ਨਹੀਂ ਹੈਗਾ, ਇਹਨਾਂ ਨੇ ਫਾਰਮੈਲਿਟੀ ਕਰ ਰਹੇ ਆ।
ਕਹਿੰਦੇ ਸੀ ਡਿਊਟੀ ਲਾਈ ਹੋਈ ਆ ਉਰੇ
ਇਹਨਾਂ ਦੀ ਅਣਗਹਿਲੀ ਕਾਰਨ ਹੀ ਆ ਜਿਹੜੀ ਦੂਸਰੀ ਮੌਤ ਹੋਈ ਆ, ਪੁਲਿਸ ਦੀ ਅਣਗਹਿਲੀ ਕਾਰਨ ਕਰਕੇ ਹੀ ਹੋਈ ਆ, 100 ਦੀ 100/100।
ਇਹਨਾਂ ਕੋਲ।
ਹੁਣ ਮੰਗ ਕੀ ਕਰ ਰਹੇ ਹੋ ਤੁਸੀਂ?
ਅਸੀਂ ਤਾਂ ਕਹਿੰਦੇ ਜੀ ਇਹ ਪ੍ਰਸ਼ਾਸਨ ਤੇ ਕਾਰਵਾਈ ਹੋਵੇ। ਹੋਰ ਇਹਨਾਂ ਨੇ ਜਾਣਬੁੱਝ ਕੇ ਜੇ ਇਹ ਕਾਰਵਾਈ ਕਰਦੇ, ਬੈਰੀਕੇਡ ਕਰਦੇ ਜਾਂ ਕੁਝ, ਜਦੋਂ ਇੱਕ ਅੰਨੇ 'ਚ ਗੱਡੀ ਖੜੀ ਆ, ਲਾਈਟ ਨਹੀਂ ਜਗ ਰਹੀ, ਦੂਸਰੀ ਸਾਈਡ ਤੋਂ ਗੱਡੀਆਂ ਜਾ ਰਹੀਆਂ, ਲਾਈਟ ਪੈਂਦੀ ਆ, ਬੰਦੇ ਨੂੰ ਕੁਝ ਨਹੀਂ ਦੇਦਾ ਮੋਟਰਸਾਈਕਲਾਂ ਨੂੰ। ਜਦੋਂ ਗਰੀਬ ਮਰਦਾ ਨੇ, ਇਹਨਾਂ ਨੂੰ ਤਾਂ ਬਸ ਇਹ ਤਾਂ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਦਾ ਹੁਣ ਮਨ ਪੱਕ ਗਿਆ, ਕੋਈ ਮਰਦਾ ਕੋਈ ਜਿਉਂਦਾ, ਇਹਨਾਂ ਵਾਸਤੇ ਕੁਝ ਨਹੀਂ। ਹੁਣ ਸਾਨੂੰ ਜਿਹੜੇ ਇਨਸਾਨ ਦਾ ਕੱਲ ਮੈਂਬਰ ਚਲੇ ਗਿਆ, ਉਸ ਬੰਦਿਆਂ ਨੂੰ ਠੰਡ ਦੇ ਵਿੱਚ ਸਵੇਰ ਦੇ ਭੁੱਖਣ ਪਾਣੀ ਇੱਥੇ ਖੜਾਤਾ, ਨਾ ਉਹਨਾਂ ਦਾ ਕੋਈ ਪੋਸਟਮਾਰਟਮ ਹੈ, ਨਾ ਉਹਨਾਂ ਦੀ ਕੋਈ ਲਿਖਤ ਪੜ੍ਹਦੇ, ਉਹਨਾਂ ਨੂੰ ਹੀ ਪਰੇਸ਼ਾਨ ਕਰਿਆ ਜਾਂਦਾ। ਗੱਡੀ ਵਾਲਿਆਂ ਨੂੰ, ਡਰਾਈਵਰ ਨੂੰ ਹਜੇ ਤੱਕ ਕਿਸੇ ਨੂੰ ਨਹੀਂ ਬੁਲਾਇਆ ਹੈਗਾ, ਨਾ ਡਰਾਈਵਰ ਆਇਆ ਨਾ ਮਾਲਕ ਆਇਆ। ਜਾਣ ਬੁੱਝ ਕੇ, ਕੋਈ ਦੂਰ ਨਹੀਂ ਹੈਗੇ, ਸਾਰਾ ਕੁਝ ਇਹਨਾਂ ਦੇ ਆਪਸ ਵਿੱਚ ਇਹਨਾਂ ਦੀ ਦੀਵਾਲੀ ਚੱਲ ਰਹੀ ਆ ਵੀ ਉਹਨਾਂ ਤੋਂ ਸਾਨੂੰ ਪੈਸੇ ਮਿਲਣੇ ਨੇ, ਮਰਨੇ ਵਾਲਾ ਮਰ ਗਿਆ ਜੀ। ਇਹਨਾਂ ਦੀ ਪ੍ਰਸ਼ਾਸਨ ਬਿਲਕੁਲ ਗੂੜੀ ਨੀਂਦ ਸੁੱਤਾ ਪਿਆ, ਇਹਨਾਂ ਨੂੰ ਕੋਈ ਅਸਰ ਨਹੀਂ ਹੈਗਾ। ਪਤਾ ਨਹੀਂ ਕਿੰਨੇ ਇਨਸਾਨ ਮਰਦੇ ਨੇ। ਹਲੇ ਪਰਸੋਂ ਦੀ ਗੱਲ ਆ, ਸਾਡੇ ਨਾਲ ਦਾ ਬੁਰਜ ਦਾ ਪਿੰਡ ਆ, ਕੱਚੇ ਤੇ ਜਾ ਰਿਹਾ, ਗੱਡੀ ਨੇ ਚੱਕ ਕੇ ਉਹਨੂੰ ਮਾਰ ਕੇ ਪਰੇ ਸਿੱਟਤਾ। ਇਹਨਾਂ ਨੂੰ ਕੋਈ ਪਤਾ ਨਹੀਂ ਗੱਡੀ ਕਿਹੜੀ ਆ, ਕੋਈ ਕੁਮੇਰਾ ਨਹੀਂ, ਕੋਈ ਕੁਝ ਨਹੀਂ ਹੈਗਾ ਇਹਨਾਂ ਕੋਲ। ਜਾਣ ਸੜਕ ਤੇ ਖੜਨਾ ਇਹਨਾਂ ਨੇ ਪੈਸੇ ਇਕੱਠੇ ਕਰਨ ਵਾਸਤੇ, 1 ਘੰਟੇ ਵਾਸਤੇ ਖੜਨਾ, 2 ਘੰਟੇ, ਜਦੋਂ ਪੈਸੇ ਪੂਰੇ ਹੁੰਦੇ ਉਦੋਂ ਹੀ ਜਾ ਕੇ ਥਾਣੇ ਵੜ ਜਾਂਦੇ ਆ। ਜਦੋਂ ਥਾਣੇ ਜਾਂਦੇ ਆ, ਪੁਲਿਸ ਦਾ ਜਿਹੜਾ ਰਵੱਈਆ ਨਾ, ਉਹ ਹਜੇ ਵੀ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਵਾਲਾ ਨਹੀਂ, ਉਹੀ ਘਟੀਆ ਕਿਸਮ ਦੇ ਇਨਸਾਨ ਹੀ ਉੱਥੇ ਬੈਠ ਕੇ ਨਾ ਪੈਸੇ ਦੇ ਲਾਲਚ ਲੱਗੇ। ਸਾਨੂੰ ਬਹੁਤ ਦੁੱਖ ਆਉਂਦਾ ਬੋਲਣ ਤੇ ਯਾਰ ਵੀ ਇਹ ਸਾਡੇ ਮੁਲਾਜ਼ਮ ਕਿਹੜੇ ਰਾਹ ਤੁਰ ਪਏ।
ਸਾਡੀ ਭੈਣ ਭਾਈ ਨੇ ਨਾ।
ਨਿਰਾ ਬੁਰਾ ਪੈਸਾ ਨਹੀਂ ਹੈ ਤਾਂ ਸਾਡੀ ਭੈਣ ਭਾਈ ਨੇ ਯਾਰ। ਇਹਨਾਂ ਨੂੰ ਕੁਛ ਨਾ ਕੁਛ ਇਨਸਾਨਾਂ ਬਾਰੇ ਸੋਚਣਾ ਚਾਹੀਦਾ ਵੀ ਇਨਸਾਨ ਐਦਾਂ ਦੀ ਨਿਆਈ ਮੌਤ ਨਾ ਮਰੇ ਯਾਰ।